ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਚੈਨਲ Weather Updates Today ਦੇਖ ਰਹੇ ਹੋ ਜੀ। ਮੌਸਮ ਦੀ ਜਾਣਕਾਰੀ ਲੈ ਕੇ ਹਾਜ਼ਰ ਹੋਏ ਹਾਂ ਤੁਹਾਡੇ ਸਾਹਮਣੇ। 30 ਅਤੇ 31 ਜੁਲਾਈ ਪੰਜਾਬ ਦਾ ਮੌਸਮ ਕਿਵੇਂ ਦਾ ਰਹੇਗਾ? ਗੱਲ ਕੀਤੀ ਜਾਵੇ ਤਾਂ ਬੱਦਲਵਾਈ ਸਿਸਟਮ ਪੰਜਾਬ ਦੇ ਉੱਤਰ, ਪੱਛਮੀ ਅਤੇ ਪੱਛਮੀ ਇਲਾਕਿਆਂ ਦੇ ਵੱਲ ਬਣਨੇ ਸ਼ੁਰੂ ਹੋ ਚੁੱਕੇ ਨੇ। ਜਿਵੇਂ ਕਿ ਤੁਹਾਨੂੰ ਬੀਤੀ ਰਾਤ ਦੀ ਵੀਡੀਓ ਵਿੱਚ ਦੱਸਿਆ ਸੀ ਕਿ ਪੰਜਾਬ ਦੇ ਵਿੱਚ ਪੱਛਮੀ ਸਿਸਟਮ ਘੁੰਮ ਕੇ ਆਉਂਦੇ ਦਿਖਾਈ ਦੇਣਗੇ, ਜਿਹਦੇ ਵਿੱਚ ਅੰਮ੍ਰਿਤਸਰ, ਤਰਨਤਾਰਨ, ਫਾਜ਼ਿਲਕਾ, ਫਿਰੋਜ਼ਪੁਰ, ਮੁਕਤਸਰ, ਫਰੀਦਕੋਟ ਇਹਨਾਂ ਇਲਾਕਿਆਂ ਵਿੱਚ ਇਸ ਦੇ ਸਭ ਤੋਂ ਵੱਧ ਅਸਰ ਦੇਖਣ ਨੂੰ ਮਿਲੇਗਾ ਸਵੇਰ ਤੋਂ। ਅਤੇ ਸਿਸਟਮ ਫਿਲਹਾਲ ਇਹਨਾਂ ਇਲਾਕੇ ਵਿੱਚ ਬਣੇ ਹੋਏ ਨੇ, ਵਧੀਆ ਸਿਸਟਮ ਹੈ, ਮੀਂਹ ਦੀ ਉਮੀਦ ਵੀ ਠੀਕ ਠਾਕ ਰੂਪ ਨਾਲ ਇਹਨਾਂ ਇਲਾਕੇ ਵਿੱਚੋਂ ਹੋ ਰਹੀ ਹੈ ਅਤੇ ਇਹ ਸਿਸਟਮ ਹੌਲੀ ਹੌਲੀ ਅੱਗੇ ਵੱਧਦੇ ਹੋਏ ਦਿਖਾਈ ਦੇਣਗੇ। ਤੁਸੀਂ ਵੀ ਕਮੈਂਟ ਕਰਕੇ ਦੱਸ ਸਕਦੇ ਹੋ ਤੁਸੀਂ ਪੰਜਾਬ ਦੇ ਕਿਹੜੇ ਇਲਾਕੇ ਤੋਂ ਬਿਲੋਂਗ ਕਰਦੇ ਹੋ, ਤੁਹਾਡੇ ਇਲਾਕੇ ਵਿੱਚ ਮੌਸਮ ਦੇ ਕੀ ਹਾਲਾਤ ਨੇ। ਅਗਰ ਚੈਨਲ 'ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ ਤਾਂ ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਵੀ ਕਰੋ ਤਾਂ ਕਿ ਮੌਸਮ ਦੀ ਕੋਈ ਵੀ ਜਾਣਕਾਰੀ ਤੁਹਾਡੇ ਵੱਲੋਂ ਮਿਸ ਨਾ ਹੋ ਸਕੇ। ਗੱਲ ਕੀਤੀ ਜਾਵੇ ਤਾਂ ਅੱਜ ਸਿਸਟਮ ਇਹ ਜਿਹੜੇ ਬੱਦਲਵਾਈ ਮਾਹੌਲ ਬਣਦਾ ਦਿਖਾਈ ਦੇ ਰਿਹਾ, ਪੂਰੇ ਪੰਜਾਬ ਨੂੰ ਕਵਰ ਕਰਦਾ ਹੋਇਆ ਦਿਖਾਈ ਦੇਵੇਗਾ। ਸਵੇਰ ਤੋਂ ਪੂਰੇ ਪੰਜਾਬ ਦੇ ਵਿੱਚ ਬੱਦਲਵਾਈ ਦਾ ਮਾਹੌਲ ਹੈ, ਜਿਸ ਦੇ ਕਾਰਨ ਤਾਪਮਾਨ ਦੇ ਵਿੱਚ ਵੱਡੀ ਗਿਰਾਵਟ ਅੱਜ ਦੇਖਣ ਨੂੰ ਮਿਲੇਗੀ। ਅੱਜ 30 ਜੁਲਾਈ ਐਵਰੇਜ ਤਾਪਮਾਨ 32 ਡਿਗਰੀ ਜਾਂ 32 ਡਿਗਰੀ ਤੋਂ ਥੱਲੇ ਹੀ ਪੰਜਾਬ ਦੇ ਵਿੱਚ ਬਹੁਤ ਸਾਰੇ ਇਲਾਕੇ ਵਿੱਚ ਬਣਿਆ ਰਹੇਗਾ, ਜਿਸ ਦੇ ਨਾਲ ਸਾਨੂੰ ਉਮੀਦ ਇਹ ਜਾਗ ਰਹੀ ਹੈ ਕਿ ਹਾਲਾਤ ਜਿਹੜੇ ਨੇ ਗਰਮੀ ਦੇ ਕਾਫੀ ਹੱਦ ਤੱਕ ਘਟਦੇ ਹੋਏ ਦਿਖਾਈ ਦੇ ਰਹੇ ਨੇ। ਗੱਲ ਕੀਤੀ ਜਾਵੇ ਤਾਂ ਇਹ ਪੱਛਮੀ ਸਿਸਟਮ ਜਿਹੜਾ ਹੈ ਇਹ ਫਿਲਹਾਲ ਫਾਜ਼ਿਲਕਾ, ਫਿਰੋਜ਼ਪੁਰ, ਅੰਮ੍ਰਿਤਸਰ, ਤਰਨਤਾਰਨ, ਫਰੀਦਕੋਟ, ਮਾਨਸਾ ਇਹਨਾਂ ਇਲਾਕਿਆਂ ਦੇ ਵਿੱਚ ਪਹੁੰਚ ਗਿਆ ਅਤੇ ਹੌਲੀ ਹੌਲੀ ਜਿਵੇਂ ਇਹ ਅੱਗੇ ਨੂੰ ਵਧੇਗਾ ਤਾਂ ਮੋਗਾ, ਲੁਧਿਆਣਾ, ਬਠਿੰਡਾ, ਸੰਗਰੂਰ, ਮਾਨਸਾ ਇਹਨਾਂ ਇਲਾਕਿਆਂ 'ਤੇ ਜਦੋਂ ਇਹ ਅੱਗੇ ਵਧੇਗਾ ਤਾਂ ਹੌਲੀ ਹੌਲੀ ਸਿਸਟਮ ਇਹ ਕਮਜ਼ੋਰ ਵੀ ਹੁੰਦਾ ਦਿਖਾਈ ਦੇਵੇਗਾ। ਲਗਭਗ ਬਾਅਦ ਦੁਪਹਿਰ ਦੀ ਅਗਰ ਗੱਲ ਕੀਤੀ ਜਾਵੇ ਤਾਂ ਹੌਲੀ ਹੌਲੀ ਇਹ ਕਪੂਰਥਲਾ, ਜਲੰਧਰ, ਹੁਸ਼ਿਆਰਪੁਰ, ਨਵਾਂਸ਼ਹਿਰ, ਰੂਪਨਗਰ ਇਹਨਾਂ ਇਲਾਕੇ ਵੱਲ ਕੂਚ ਕਰੇਗਾ ਤਾਂ ਉਹਨਾਂ ਇਲਾਕਿਆਂ ਤੱਕ ਪਹੁੰਚਦਾ ਪਹੁੰਚਦਾ ਇਸ ਦਾ ਦਾਇਰਾ ਘਟਦਾ ਹੋਇਆ ਦਿਖਾਈ ਦੇ ਰਿਹਾ ਅਤੇ ਇਸ ਦੇ ਵਿੱਚ ਕਮੀ ਆਉਂਦੀ ਦਿਖਾਈ ਦੇਵੇਗਾ। ਇੰਨਾ ਜ਼ਿਆਦਾ ਭਾਰੀ ਮੀਂਹ ਦੇਖਣ ਨੂੰ ਨਹੀਂ ਮਿਲੇਗਾ, ਪਰ ਕਿਤੇ ਨਾ ਕਿਤੇ ਆਪਾਂ ਕਹਿ ਸਕਦੇ ਹਾਂ ਕਿਣਮਣ ਕਣੀ ਜਾਂ ਝੜੀਨੁਮਾ ਮਾਹੌਲ ਪੰਜਾਬ ਦੇ ਵਿੱਚ ਲਗਾਤਾਰ ਬਣਿਆ ਹੋਇਆ ਅੱਜ ਸਾਨੂੰ ਦਿਖਾਈ ਦੇ ਰਿਹਾ ਅਤੇ ਸੇਮ ਹਾਲਾਤ ਸਾਨੂੰ ਕੱਲ੍ਹ ਨੂੰ 31 ਜੁਲਾਈ ਨੂੰ ਦਿਖਾਈ ਦੇ ਰਹੇ ਨੇ। 31 ਜੁਲਾਈ ਨੂੰ ਅਗਰ ਗੱਲ ਕੀਤੀ ਜਾਵੇ ਤਾਂ ਪੰਜਾਬ ਦੇ ਪੂਰਬੀ ਇਲਾਕੇ, ਜਿਹਦੇ ਵਿੱਚ ਜ਼ਿਲ੍ਹਾ ਹੁਸ਼ਿਆਰਪੁਰ, ਨਵਾਂਸ਼ਹਿਰ ਅਤੇ ਰੂਪਨਗਰ ਦਿਖਾਈ ਦੇ ਰਿਹਾ, ਜਿਨ੍ਹਾਂ ਵਿੱਚ ਜ਼ਿਆਦਾ ਮੀਂਹ ਦੀ ਉਮੀਦ ਹੈ ਬਾਕੀ ਪੰਜਾਬ ਦੇ ਨਾਲੋਂ। ਇਹਨਾਂ 2 ਦਿਨਾਂ ਦੇ ਵਿੱਚ ਐਵਰੇਜ ਤਾਪਮਾਨ ਦੀ ਗੱਲ ਕੀਤੀ ਜਾਵੇ ਤਾਂ ਤਾਪਮਾਨ ਘਟੇ ਹੋਏ ਦਿਖਾਈ ਦੇ ਰਹੇ ਨੇ। ਐਵਰੇਜ ਤਾਪਮਾਨ 32 33 ਡਿਗਰੀ ਤੱਕ ਰਹਿਣਗੇ। ਗਰਮੀ ਤੋਂ ਥੋੜ੍ਹੀ ਜਿਹੀ ਰਾਹਤ ਮਿਲਦੀ ਹੋਈ ਦਿਖਾਈ ਦੇਵੇਗੀ। ਅੱਜ ਹੁੰਮਸ ਦਾ ਪ੍ਰਕੋਪ ਘੱਟ ਹੈ 30 ਜੁਲਾਈ ਨੂੰ, ਪਰ 31 ਜੁਲਾਈ ਨੂੰ ਥੋੜ੍ਹੀ ਬਹੁਤੀ ਹੁੰਮਸ ਵੱਧ ਸਕਦੀ ਹੈ। ਜਿਸ ਤਰੀਕੇ ਦੀ ਧੁੱਪ ਅਗਰ ਕੱਲ੍ਹ ਨੂੰ ਨਿਕਲਦੀ ਹੋਈ, ਜ਼ਿਆਦਾ ਕੋਈ ਅਸਰ ਧੁੱਪ ਦਾ ਹੋਇਆ ਤਾਂ ਹੁੰਮਸ ਵੀ ਜ਼ਿਆਦਾ ਹੀ ਸਾਨੂੰ ਦੇਖਣ ਨੂੰ ਮਿਲੇਗੀ। ਇਸ ਤੋਂ ਇਲਾਵਾ ਅਗਰ ਗੱਲ ਕੀਤੀ ਜਾਵੇ ਤਾਂ ਹਾਲਾਤ ਫਿਲਹਾਲ ਕੰਟਰੋਲ ਵਿੱਚ ਨੇ। ਇਹ 2 ਦਿਨ ਮੌਸਮ ਜਿਹੜਾ ਹੈ ਬਹੁਤ ਵਧੀਆ ਰਹੇਗਾ, ਸੁਹਾਵਣਾ ਮੌਸਮ ਹੈ। ਬਰਸਾਤਾਂ ਦੇ ਪੱਖ ਤੋਂ ਗੱਲ ਕੀਤੀ ਜਾਵੇ ਤਾਂ ਲਗਾਤਾਰ ਬੱਦਲਵਾਈ ਜੋ ਮੀਂਹ ਵਾਲੇ ਬੱਦਲ ਹੁੰਦੇ ਨੇ ਉਹ ਪੰਜਾਬ ਦੇ ਉੱਪਰ ਘੁੰਮਦੇ ਫਿਰਦੇ ਨਜ਼ਰ ਆਉਣਗੇ। ਬਾਕੀ ਇਸ ਤੋਂ ਇਲਾਵਾ ਫਿਲਹਾਲ ਕੋਈ ਤੇਜ਼ ਹਨੇਰੀ, ਝੱਖੜ ਅਜਿਹੇ ਹਾਲਾਤ ਬਣਦੇ ਦਿਖਾਈ ਨਹੀਂ ਦੇ ਰਹੇ। ਲਗਾਤਾਰ ਬਰਸਾਤਾਂ ਹੋਣ ਦੇ ਕਾਰਨ ਨਦੀਆਂ ਦਾ ਨਹਿਰਾਂ ਦਾ ਅਤੇ ਦਰਿਆਵਾਂ ਦਾ ਜਲ ਸਤਰ ਵੱਧ ਚੁੱਕਿਆ, ਕਿਉਂਕਿ ਹਿਮਾਚਲ ਵਿੱਚ ਲਗਾਤਾਰ ਮੀਂਹ ਹੋ ਰਹੇ ਨੇ। ਇਸ ਕਰਕੇ ਜਿਹੜੇ ਵੀ ਵੱਡੇ ਦਰਿਆ ਹਿਮਾਚਲ ਦੇ ਨਾਲ ਲਿੰਕ ਕਰਦੇ ਨੇ, ਉਹਨਾਂ ਵੱਲੋਂ ਪਾਣੀ ਆਉਂਦਾ, ਉਹਨਾਂ ਨੂੰ ਅਸੀਂ ਸਲਾਹ ਦਿੰਦੇ ਹਾਂ ਕਿ ਉਹਨਾਂ ਦਰਿਆਵਾਂ ਤੋਂ ਦੂਰ ਰਹੋ, ਕਿਉਂਕਿ ਜਲ ਸਤਰ ਵਧਣ ਦੇ ਕਾਰਨ ਕੋਈ ਅਣਹੋਣੀ ਘਟਨਾ ਹੋ ਸਕਦੀ ਹੈ। ਜਿੰਨੇ ਵੀ ਮੇਰੇ ਦਰਸ਼ਕ ਵੀਰ ਨੇ, ਉਹ ਆਪਣਾ ਖਿਆਲ ਰੱਖੋ, ਆਪਣੇ ਨਾਲਦਿਆਂ ਦਾ, ਆਪਣੇ ਬੱਚਿਆਂ ਦਾ ਖਿਆਲ ਰੱਖੋ, ਦਰਿਆ ਦੇ ਨੇੜੇ ਨਾ ਜਾਣ ਦਿਓ। ਅਗਰ ਕੋਈ ਹੀ ਮੀਂਹ ਪੈਂਦਾ ਹੈ, ਕਿਸੇ ਪਾਣੀ ਦੇ ਵਿੱਚ ਫਸਿਆ ਹੋਇਆ ਤਾਂ ਵੇਟ ਕਰ ਲਓ, ਪਾਣੀ ਉੱਤਰ ਜਾਣ ਦਿਓ ਤਾਂ ਅੱਗੇ ਜਾਓ, ਨਹੀਂ ਤਾਂ ਇਹਨਾਂ ਦਿਨਾਂ ਦੇ ਬਰਸਾਤਾਂ ਦੇ ਵਿੱਚ ਨੁਕਸਾਨ ਦੇ ਚਾਂਸ ਵੱਧ ਜਾਂਦੇ ਨੇ। ਬਾਕੀ ਇਹ ਸੀ ਜੀ ਰਿਪੋਰਟ 2 ਦਿਨਾਂ ਦੀ। ਅਗਲੀ ਜੋ ਰਿਪੋਰਟ ਦੁਪਹਿਰੇ 1:30 ਤੋਂ 2 ਜਾਂ 3 ਵਜੇ ਦੇ ਵਿਚਕਾਰ, ਸ਼ਾਮ ਦੀ ਰਿਪੋਰਟ 6, 6:30 ਵਜੇ ਦੇ ਵਿਚਕਾਰ ਲੈ ਕੇ ਹਾਜ਼ਰ ਹੋਵਾਂਗੇ। ਬਣੇ ਰਹੋ ਚੈਨਲ ਦੇ ਉੱਪਰ। ਧੰਨਵਾਦ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ।